ਜਿੱਥੇ ਕਿ ਪੂਰੇ ਦੇਸ਼ ਦੇ ਵਿੱਚ ਸਰਹੰਦ ਫਤਿਹਗੜ੍ਹ ਸਾਹਿਬ ਦੀ ਧਰਤੀ ਪਵਿੱਤਰ ਮੰਨੀ ਜਾਂਦੀ ਹੈ। ਜੇਕਰ ਗੱਲ ਕਰੀਏ ਸਰਹੰਦ ਦੀ ਤਾਂ ਉੱਥੇ ਹੀ ਜੋਤੀ ਸਰੂਪ ਗੁਰਦੁਆਰੇ ਦੇ ਬਿਲਕੁਲ ਨਜ਼ਦੀਕ ਸਪਾ ਸੈਂਟਰ ਦੀ ਆੜ ਦੇ ਵਿੱਚ ਜਿਸਮ ਫਰੋਸ਼ੀ ਦਾ ਗੰਦਾ ਧੰਦਾ ਵੀ ਚਲਾਇਆ ਜਾਂਦਾ ਹੈ, ਜਿੱਥੇ ਕਿ ਸ਼ਰੇਆਮ ਕੀਤੀਆਂ ਜਾਂਦੀਆਂ ਨੇ ਕੁੜੀਆਂ ਸਪਲਾਈ। ਉੱਥੇ ਹੀ ਹੋਟਲ ਦੇ ਮਾਲਕ ਦਾ ਕਹਿਣਾ ਸੀ ਕਿ ਤੁਸੀਂ ਕਿਸੇ ਵੀ ਕੁੜੀ ਨੂੰ 2000 ਤੋਂ 1500 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਨਾਲ ਹੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ 4000 ਤੋਂ 6000 ਦੇ ਵਿੱਚ ਲੜਕੀ ਆਪਣੇ ਮੂੰਹੋਂ ਕਹਿ ਰਹੀ ਹੈ, ਤੁਸੀਂ ਪੂਰੀ ਰਾਤ ਉਸ ਨੂੰ ਆਪਣੇ ਕੋਲ ਰੱਖ ਸਕਦੇ ਹੋ। ਜੇਕਰ ਗੱਲ ਕਰੀਏ ਅ, ਪੁਲਿਸ ਪ੍ਰਸ਼ਾਸਨ ਦੀ ਤਾਂ ਹੋਟਲ ਮਾਲਕ ਦਾ ਇਹ ਵੀ ਕਹਿਣਾ ਸੀ ਕਿ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਪੈਸੇ ਭਰਦੇ ਹਾਂ। ਤੁਸੀਂ ਵੀ ਦੇਖੋ ਹੋਟਲ ਡਿਵਾਈਨ ਦੀਆਂ ਇਹ ਤਸਵੀਰਾਂ।
ਕੀ ਨਾਈਟ ਦਾ ਕੀ ਚਾਰਜ ਕਰਦੇ ਹੋ?
सर स्टाफ पसंद आ जाए फिर उसके पाँच छः छः हज़ार सर स्टार्टिंग।
ਜਿਹੜੀ ਕੁੜੀ ਕੋਈ ਨਾਈਟ ਲਾਉਂਦੀ ਹੋਈ ਇਸ ਟਾਈਮ ਬੈਠੀ ਹੈ, ਦਿਖਾ ਸਕਦੇ ਹੋ ਕਿਹੜੀ ਹੈ?
ਹੁਣ नहीं है वो बुलानी पड़ेगी सर।
ਸਪੈਸ਼ਲ।
हाँ जी।
ਉਹਨਾਂ ਨੂੰ ਕਿੰਨੀ ਐਂਟਰੀ ਕਰਾਈ ਹੁਣ ਤੁਸੀਂ?
ਐਂਟਰੀ ਤਾਂ ਅੱਧੇ ਘੰਟੇ ਦੀ ਕਰਾਈ ਆ।
ਨੌ ਸੌ ਕਹਿੰਦੇ ਸੀ, ਅੱਠ ਸੌ ਦਿੱਤਾ।
ਨਹੀਂ ਉਹ ਤਾਂ ਗੱਲ ਠੀਕ ਆ ਸਰ ਮੇਰੇ ਲਈ ਤਾਂ ਨਵੇਂ ਹੋ ਨਾ ਮੈਂ ਤੁਹਾਨੂੰ ਪਹਿਲੇ ਕਦੇ ਨਹੀਂ ਤੇ ਤੁਸੀਂ ਮੈਨੂੰ ਕਿੰਨੇ ਪੈਸੇ ਦੋਗੇ ਇਹ ਦੱਸੋ।
ਤੁਸੀਂ ਦੱਸੋ।
ਤੁਸੀਂ ਕੀ ਕੁਝ ਕਰਾਉਣਾ?
ਸ਼ੋਰਟ ਲਾਉਣਾ।
ਸ਼ੋਰਟ ਸ਼ੋਰਟ ਤਾਂ ਫਿਰ ਤੁਹਾਨੂੰ ਚਾਰਜਸ ਪਤਾ ਹੀ ਹੋਣੇ ਸਰ।
ਮੈਂ ਕਰਵਾ ਦੂੰਗਾ। ਨਹੀਂ ਉਹ ਤਾਂ ਗੂਗਲ ਪੇ ਕਰਾ ਦੇਣਾ, ਪੰਦਰਾਂ ਸੌ ਤਾਂ ਹੋਣਾ ਹੀ ਹੈ।
ਪੰਜ ਸੌ
ਦੋ ਹਜ਼ਾਰ ਰੁਪਇਆ ਤੁਸੀਂ ਕਰਵਾ ਲਓਗੇ ਸਰ।
ਉਧਰ ਤਾਂ ਤੇਰਾ ਪੁਲਿਸ ਵਾਲੇ ਨਾਲ ਚੱਲਦਾ ਤਾਂ ਹੁੰਦਾ ਸੀ ਹਿਸਾਬ ਕਿਤਾਬ ਯਾਰ।
ਉਹ ਚੱਲਦਾ ਸੀਗਾ ਮੈਂ ਤੁਹਾਨੂੰ ਕਹਿ ਤਾਂ ਰਿਹਾ ਇੱਕ
ਮੇਰੇ ਕਹਿਣ ਦਾ ਮਤਲਬ ਵੀ ਜੇ ਆਪਾਂ ਇੱਥੇ ਖੋਲਦੇ ਹਾਂ, ਪੰਜਾਹ ਕੁ ਹਜ਼ਾਰ ਰੁਪਏ ਮੰਥਲੀ ਤੇ ਕੰਮ ਚੱਲਣ ਦੇ ਦਿੰਦੇ ਨੇ।
ਪਹਿਲਾਂ ਤੁਸੀਂ ਪੰਜਾਹ ਹਜ਼ਾਰ ਬਚਾ ਲਿਓ। ਇਹ ਚੱਕਰ ਹੈ ਭੈਣ ਚੋ ਹਨਾ। ਮੈਂ ਤੁਹਾਨੂੰ ਇੱਕ ਗੱਲ ਕਹਿੰਦਾ ਬਸ ਤੁਸੀਂ ਪੰਜਾਹ ਹਜ਼ਾਰ ਬਚਾ ਲਿਓ, ਤੁਸੀਂ ਪੰਜਾਹ ਛੱਡੋ, ਤੁਸੀਂ ਪੰਜਾਹ ਤਾਂ ਬਹੁਤ ਵੱਡੀ ਗੱਲ ਕਹਿਤੀ। ਮੈਂ ਕਹਿੰਦਾ ਤੁਹਾਨੂੰ ਵੀਹ ਹਜ਼ਾਰ ਰੁਪਈਆ ਦੇਣਾ ਔਖਾ ਪੈ ਜਾਊਗਾ, ਮੰਥਲੀ ਦੇਣਾ ਔਖਾ ਪੈ ਜਾਊਗਾ, ਤੁਹਾਡੀ ਜੇਬ 'ਚ ਪੈਸੇ ਨਹੀਂ ਨਿਕਲਣੇ ਕਿ ਪੈਸੇ ਮੈਂ ਦੇਵਾਂ ਕਿੱਥੋਂ।
ਕਿਹੜੇ ਥਾਣੇ ਅੰਦਰ ਪੈਂਦਾ ਇਹ? ਕਿਹੜੇ ਥਾਣੇ ਅੰਦਰ ਪੈਂਦਾ ਹੈ?
ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਆਉਂਦਾ।
ਆ ਜਿਹੜਾ ਲਾਈਨ ਆ
ਸਰਦਾਰ ਹੈ ਮੋਨਾ ਐਸ ਪੁਲਿਸ ਵਾਲਾ।
ਸਰਦਾਰ ਹੈਗਾ ਇੰਸਪੈਕਟਰ ਜਿਹੜਾ ਇਸ ਟਾਈਮ ਹੈਗਾ।
ਜਦੋਂ ਇਸ ਮਾਮਲੇ ਦੇ ਸੰਬੰਧਿਤ ਥਾਣੇ ਦੇ ਐਸਐਚਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਕਿ ਮੈਨੂੰ ਡਿਵਾਈਨ ਸਪਾ ਸੈਂਟਰ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ, ਪਰ ਉਹਨਾਂ ਨੇ ਸਾਡੀ ਟੀਮ ਨੂੰ ਇੱਕ ਭਰੋਸਾ ਜ਼ਰੂਰ ਜਤਾਇਆ ਹੈ ਕਿ ਬਣਦੀ ਕਾਰਵਾਈ ਇਸ ਤੇ ਕੀਤੀ ਜਾਵੇਗੀ। ਜਲਦੀ ਹੀ ਇਸ ਪੂਰੇ ਮਾਮਲੇ ਦਾ aone punjabi tv ਪਰਦਾ ਫਾਸ਼ ਕਰੇਗਾ।